ਬੱਲੇ ਬੱਲੇ ਲੰਮੀਆਂ ਨੇ ਬੇਰ ਤੋੜ ਲਏ, ਬੱਲੇ ਬੱਲੇ ਲੰਮੀਆਂ ਨੇ ਬੇਰ ਤੋੜ ਲਏ, ਮੇਰੀ ਮਾਧਰੋ ਚੁਫੇਰਾ ਚੱਕ ਕੇ ਲੰਮੀਆਂ ਨੇ ਬੇਰ ਤੋੜ ਲਏ, ਮੇਰੀ ਮਾਧਰੋ ਚੁਫੇਰਾ ਚੱਕ ਕੇ ਲੰਮੀਆਂ ਨੇ ਬੇਰ ਤੋੜ ਲਏ। ਬੱਲੇ ਬੱਲੇ ਲੰਮੀਆਂ ਨੂੰ ਦਿਓ ਥੰਮੀਆਂ, ਬੱਲੇ ਬੱਲੇ ਲੰਮੀਆਂ ਨੂੰ ਦਿਓ ਥੰਮੀਆਂ, ਮੇਰੀ ਮਾਧਰੋ ਬੁੱਕਲ ਦਾ ਗਹਿਣਾ, ਲੰਮੀਆਂ ਨੂੰ ਦਿਓ ਥੰਮੀਆਂ, ਮੇਰੀ ਮਾਧਰੋ ਬੁੱਕਲ ਦਾ ਗਹਿਣਾ, ਲੰਮੀਆਂ ਨੂੰ ਦਿਓ ਥੰਮੀਆਂ। ਖਾਰੇ ਖੂਹਾਂ ਦੇ ਪਾਣੀ ਮਿੱਠੇ ਨਾ ਹੁੰਦੇ, ਭਾਵੇਂ ਲੱਖ ਮਣ ਗੁੜ ਪਾਈਏ, ਤੂੰਬਿਆਂ ਤੋਂ ਕਦੇ ਤਰਬੂਜ ਨਾ ਬਣਦੇ, ਤੂੰਬਿਆਂ ਤੋਂ ਕਦੇ ਤਰਬੂਜ ਨਾ ਬਣਦੇ, ਭਾਵੇਂ ਕਿੰਨੀ ਪੈਂਦ ਚੜਾਈਏ। ਸੱਪਾਂ ਦੇ ਪੁੱਤ ਮਿੱਤ ਨਾ ਹੁੰਦੇ, ਚੂਲੀਏ ਦੁੱਧ ਪਿਆਈਏ, ਹੁਕਮ ਨਨਾਣਾਂ ਦਾ ਮਨ ਵੱਢੀਏ ਪਰਜਾਈਏ, ਹੁਕਮ ਨਨਾਣਾਂ ਦਾ ਮਨ ਵੱਢੀਏ ਪਰਜਾਈਏ, ਹੁਕਮ ਨਨਾਣਾਂ ਦਾ। ਮੈਨੂੰ ਇਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਮੈਨੂੰ ਇਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਮਾਮੀ ਮੰਗਦੀ ਬਰੈੱਡ ਮਾਮਾ ਤੰਗ ਹੋ ਗਿਆ, ਸ਼ੌਂਕ ਮਾਮੀ ਦੇ ਪੁਗਾਉਂਦਾ ਮਾਮਾ ਨੰਗ ਹੋ ਗਿਆ, ਸ਼ੌਂਕ ਮਾਮੀ ਦੇ ਪੁਗਾਉਂਦਾ ਮਾਮਾ ਨੰਗ ਹੋ ਗਿਆ। ਹੁਸਨ ਜਵਾਨੀ ਸਾਂਭੋ ਕੁੜੀਓ, ਹੁਸਨ ਜਵਾਨੀ ਸਾਂਭੋ ਕੁੜੀਓ, ਜਦ ਤੱਕ ਤੁਸੀਂ ਕੁਆਰੀਆਂ ਉਹਨੇ ਸਹੁਰੇ ਕੀ ਵਸਣਾ, ਜਿੰਨਾ ਪੇਕੇ ਲਾਈਆਂ ਯਾਰੀਆਂ ਉਹਨੇ ਸਹੁਰੇ ਕੀ ਵਸਣਾ, ਜਿੰਨਾ ਪੇਕੇ ਲਾਈਆਂ ਯਾਰੀਆਂ ਉਹਨਾਂ ਸਹੁਰੇ ਕੀ ਵਸਣਾ। ਜਦੋਂ ਮੈਂ ਨਵੀਂ ਨਵੀਂ ਆਈ ਸੀ ਮਾਹੀ ਵਾਲੇ ਚੰਗਾ ਸੀ, ਜਦ ਮੈਂ ਨਵੀਂ ਨਵੀਂ ਆਈ ਸੀ ਮਾਹੀ ਵਾਲੇ ਚੰਗਾ ਸੀ, ਮੰਗਾ ਪੰਜ ਸੌ ਦਾ ਨੋਟ ਨੀ ਹਜ਼ਾਰ ਦਿੰਦਾ ਸੀ, ਹੁਣ ਕੁਝ ਮੰਗਾ ਮੂੰਹੋਂ ਬੋਲਦਾ ਈ ਨੀ, ਮਾਂ ਵਰਗਾ ਕੰਜੂਸ ਗੀਜਾ ਖੋਲ੍ਹਦਾ ਈ ਨੀ, ਮਾਂ ਵਰਗਾ ਕੰਜੂਸ ਗੀਜਾ ਖੋਲ੍ਹਦਾ ਈ ਨਹੀਂ। ਹਰਾ ਚਾਦਰਾ ਗੁਲਾਬੀ ਕੁੜਤਾ ਖੂਹ 'ਤੇ ਬੈਠਾ ਧੋਵੇ, ਸਾਬਣ ਥੋੜ੍ਹਾ ਮੈਲ ਬਥੇਰੀ, ਸਾਬਣ ਥੋੜ੍ਹਾ ਮੈਲ ਬਥੇਰੀ, ਉੱਚੀ ਉੱਚੀ ਰੋਵੇ, ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ, ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ, ਛੜੇ ਵਿਚਾਰੇ ਦਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚਾਵਾਂ, ਪੈਂਟੇ ਜੀਨ ਦੀਏ, ਤੈਨੂੰ ਸੱਸ ਦੇ ਭੋਗ 'ਤੇ ਪਾਵਾਂ, ਪੈਂਟੇ ਜੀਨ ਦੀਏ, ਤੈਨੂੰ ਸੱਸ ਦੇ ਭੋਗ 'ਤੇ ਪਾਵਾਂ, ਪੈਂਟੇ ਜੀਨ ਦੀਏ।